DainikSavera TV ਵੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਸ਼੍ਰੋਮਣੀ ਅਕਾਲੀ ਦਲ ਦੀਆਂ ਮੁਸ਼ਕਲਾਂ ਘਟਦੀਆਂ ਨਜ਼ਰ ਨਹੀਂ ਆ ਰਹੀਆਂ, ਕਿਉਂਕਿ ਹੁਣ ਇੱਕ ਤਾਜ਼ਾ ਘਟਨਾਕ੍ਰਮ ਇਹ ਵਾਪਰਿਆ ਹੈ ਕਿ ਜੋ ਵਰਕਿੰਗ ਪ੍ਰਧਾਨ ਸ਼੍ਰੋਮਣੀ ਅਕਾਲੀ ਦਲ ਦੇ ਲਾਏ ਗਏ ਹਨ ਬਲਵਿੰਦਰ ਸਿੰਘ ਭੂੰਦੜ, ਉਹਨਾਂ ਦੇ ਸਲਾਹਕਾਰ ਵਜੋਂ ਸਾਬਕਾ IAS ਤੇ ਸਾਬਕਾ ਪੋਲੀਟੀਸ਼ੀਅਨ ਉਹ ਨੇ। ਉਸ ਤੋਂ ਬਾਅਦ ਉਹਨਾਂ ਨੇ ਰਿਟਾਇਰਮੈਂਟ ਤੋਂ ਬਾਅਦ ਅਕਾਲੀ ਦਲ ਵੱਲੋਂ ਚੋਣਾਂ ਵੀ ਲੜੀਆਂ ਨੇ, ਕਾਂਗਰਸ ਵਿੱਚ ਵੀ ਉਹ ਗਏ ਨੇ। ਦਰਬਾਰਾ ਸਿੰਘ ਗੁਰੂ ਨੂੰ ਆਪਣਾ ਸਲਾਹਕਾਰ ਜਿਹੜਾ ਹੈਗਾ ਨਿਯੁਕਤ ਕੀਤਾ ਹੈ। ਸੋ ਇਸ ਨੂੰ ਲੈ ਕੇ ਸਾਕਾ ਨਕੋਦਰ ਜੋ 1986 ਚ ਵਾਪਰਿਆ ਸੀ, ਜਿਸ 'ਚ 4 ਸਿੱਖ ਨੌਜਵਾਨ ਮਾਰੇ ਗਏ ਸਨ, ਉਹਨਾਂ ਦੇ ਪਰਿਵਾਰਾਂ ਨੇ ਜਿਹੜਾ ਹੈ ਸਖਤ ਇਤਰਾਜ਼ ਚੁੱਕਿਆ ਹੈ। ਇਸ ਬਾਬਤ ਉਚੇਚੇ ਤੌਰ ਤੇ ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ ਨੂੰ ਈਮੇਲ ਅਮਰੀਕਾ ਤੋਂ ਪੀੜਤ ਪਰਿਵਾਰ ਨੇ ਭੇਜੀ ਹੈ। ਬਾਪੂ ਬਲਦੇਵ ਸਿੰਘ ਉਹਨਾਂ ਦਾ ਨਾਮ ਹੈ ਤੇ ਉਹਨਾਂ ਦੀ ਪਤਨੀ, ਜਿਨ੍ਹਾਂ ਦਾ ਨੌਜਵਾਨ ਮੁੰਡਾ ਰਵਿੰਦਰ ਸਿੰਘ ਲਿੱਤਰਾਂ ਉਸ ਸਾਕਾ ਨਕੋਦਰ ਦੌਰਾਨ ਜਿਹੜਾ ਗੋਲੀकांਡ ਹੋਇਆ ਸੀ, ਉਸ ਦੌਰਾਨ ਉਹਦੀ ਮੌਤ ਹੋ ਗਈ ਸੀ। ਉਸ ਵਕਤ ਦਰਬਾਰਾ ਸਿੰਘ ਗੁਰੂ ਜਲੰਧਰ ਦੇ ਐਡੀਸ਼ਨਲ ਡਿਪਟੀ ਕਮਿਸ਼ਨਰ ਸਨ ਤੇ ਡਿਊਟੀ ਮੈਜਿਸਟ੍ਰੇਟ ਸਨ, ਤਾਂ ਇਸ ਗੱਲ ਉੱਤੇ ਉਹਨਾਂ ਨੇ ਇਤਰਾਜ਼ ਚੁੱਕਿਆ ਹੈ। ਮੇਰੇ ਨਾਲ ਰਵਿੰਦਰ ਸਿੰਘ ਲਿੱਤਰਾਂ ਦੇ, ਮਰਹੂਮ ਰਵਿੰਦਰ ਸਿੰਘ ਲਿੱਤਰਾਂ ਦੇ ਭਰਾ ਹਰਿੰਦਰ ਸਿੰਘ ਹੇਅਰ ਉਚੇਚੇ ਤੌਰ ਤੇ DainikSavera ਨਾਲ ਜੁੜੇ ਹੋਏ ਨੇ ਅਮਰੀਕਾ ਤੋਂ। ਹੇਅਰ ਸਾਹਿਬ, ਤੁਹਾਡਾ ਸਵਾਗਤ ਹੈ ਜੀ DainikSavera 'ਚ।
ਬਹੁਤ ਬਹੁਤ ਧੰਨਵਾਦ ਨੀਲਕੰਠ ਜੀ, ਤੁਸੀਂ ਜਿਹੜਾ ਆਪਣੇ ਦਰਸ਼ਕਾਂ ਦੇ ਰੂਬਰੂ ਕਰ ਰਹੇ ਆ ਸਾਨੂੰ ਤੇ ਬਹੁਤ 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 ਧੰਨਵਾਦ ਜੀ।
ਜੀ, ਮੈਂ ਤਾਂ ਸਿੱਧਾ ਸਵਾਲ ਤੇ ਆਉਣਾ ਚਾਹਾਂਗਾ ਜੀ ਕਿ ਤੁਸੀਂ ਜੋ ਤੁਹਾਡੇ ਪਿਤਾ ਜੀ ਵੱਲੋਂ, ਬਾਪੂ ਬਲਦੇਵ ਸਿੰਘ ਉਹਨਾਂ ਵੱਲੋਂ ਤੇ ਤੁਹਾਡੇ ਮਾਤਾ ਜੀ ਵੱਲੋਂ ਈਮੇਲ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਲਿਖੀ ਗਈ ਹੈ, ਭੇਜੀ ਗਈ ਹੈ, ਉਸ 'ਚ ਤੁਸੀਂ ਦਰਬਾਰਾ ਸਿੰਘ ਗੁਰੂ ਨੂੰ ਬਲਵਿੰਦਰ ਸਿੰਘ ਭੂੰਦੜ ਵਰਕਿੰਗ ਪ੍ਰੈਜ਼ੀਡੈਂਟ ਸ਼੍ਰੋਮਣੀ ਅਕਾਲੀ ਦਲ ਦਾ ਸਲਾਹਕਾਰ ਲਾਏ ਜਾਣ ਦੇ ਉੱਤੇ ਇਤਰਾਜ਼ ਚੁੱਕਿਆ ਜੀ। ਕੀ ਤੁਹਾਡਾ ਇਤਰਾਜ਼ ਹੈ ਤੇ ਕੀ ਤੁਹਾਡੀ ਮੰਗ ਹੈ ਜੀ?
ਹਾਂਜੀ, ਉਹਦੇ 'ਚ ਜੀ ਇਤਰਾਜ਼ ਤੇ ਇਹੀ ਹੈਗਾ ਕਿ ਜਦੋਂ ਨਕੋਦਰ ਦਾ ਸਾਕਾ ਵਾਪਰਿਆ 4 ਫਰਵਰੀ 1986 ਨੂੰ, ਤੇ ਉਸ ਵੇਲੇ ਇਹ ਜਿਹੜੇ ਦਰਬਾਰਾ ਸਿੰਘ ਗੁਰੂ ਆ, ਇਹ ਐਕਟਿੰਗ ਡਿਪਟੀ ਕਮਿਸ਼ਨਰ ਤੇ ਐਕਟਿੰਗ ਡਿਸਟ੍ਰਿਕਟ ਮੈਜਿਸਟ੍ਰੇਟ ਇਹ ਉਸ ਵੇਲੇ ਐਡੀਸ਼ਨਲ ਡਿਪਟੀ ਕਮਿਸ਼ਨਰ ਸੀ ਤੇ ਡੀਸੀ ਸਾਹਿਬ ਉਸ ਵੇਲੇ ਉੱਥੇ ਹੈ ਨਹੀਂ ਸੀ ਤੇ ਇਸ ਕਰਕੇ ਇਹਨਾਂ ਦੇ ਕੋਲ ਦੋਏ ਪਾਵਰਾਂ ਸੀ ਇਹਨਾਂ ਦੇ ਨਾਲ ਐਸਐਸਪੀ ਸੀਗੇ ਅਜ਼ਹਾਰ ਆਲਮ।
ਜੀ, ਜੀ, ਜੀ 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 ਜੀ। ਜੀ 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 ਜੀ।
ਉਸ ਸਾਕੇ ਦੀਆਂ 3 ਜਾਂਚਾਂ ਹੋਈਆਂ ਜੀ। ਇੱਕ ਕੀਤੀ ਸ਼੍ਰੋਮਣੀ ਕਮੇਟੀ ਨੇ ਇੱਕ ਕੀਤੀ ਆ ਜਸਟਿਸ ਅਜੀਤ ਸਿੰਘ ਬੈਂਸ ਦੀ PHRO ਨੇ ਕੀਤੀ ਆ ਜਸਟਿਸ ਗੁਰਨਾਮ ਸਿੰਘ ਕਮਿਸ਼ਨ ਨੇ ਤਿੰਨਾਂ ਰਿਪੋਰਟਾਂ ਨੂੰ ਤੁਸੀਂ ਦੇਖ ਲਓ, ਉਹਦੇ ਤੋਂ ਕਹਿੰਦੇ ਕਿ ਜ਼ਿਲ੍ਹਾ ਪ੍ਰਸ਼ਾਸਨ ਦੋਸ਼ੀ ਆ ਤੇ ਜ਼ਿਲ੍ਹਾ ਪ੍ਰਸ਼ਾਸਨ 'ਚ ਇਹ ਦੋਏ ਬੰਦੇ ਸੀ, ਐਸਐਸਪੀ ਤੇ ਐਕਟਿੰਗ ਡਿਪਟੀ ਕਮਿਸ਼ਨਰ ਹੁਣ ਸਾਡਾ ਜੋ ਪਿਤਾ ਜੀ ਨੇ ਚਿੱਠੀ ਲਿਖੀ ਆ ਸਿੰਘ ਸਾਹਿਬ ਨੂੰ ਕਿ ਇੱਕ ਪਾਸੇ ਤੇ ਆਪਾਂ ਗੁਨਾਹਾਂ ਦੀ ਮਾਫੀ ਮੰਗ ਰਹੇ ਆ ਅਕਾਲੀ ਦਲ ਬਾਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਤੇ ਉਹਨਾਂ ਦੇ ਨਾਲ ਦੇ ਸਾਰੇ ਤੇ ਦੂਜੇ ਪਾਸੇ ਇਹਨੂੰ ਦਰਬਾਰਾ ਸਿੰਘ ਗੁਰੂ ਨੂੰ ਜਿਹੜਾ ਐਕਟਿੰਗ ਪ੍ਰੈਜ਼ੀਡੈਂਟ ਆ ਉਹਦਾ ਸਲਾਹਕਾਰ ਬਣਾ ਕੇ ਤੇ ਉਹ ਇੱਕ ਹੋਰ ਗੁਨਾਹ ਕਰ ਰਿਹਾ, ਕਿਉਂਕਿ ਗੁਨਾਹ ਵੀ ਇਹੋ ਜਿਹਾ ਕਿ ਇਹ ਜਿਹੜੇ ਬੱਚੇ ਸੀ ਚਾਰੇ, ਇਹਨਾਂ ਦੀਆਂ ਲਾਸ਼ਾਂ ਦਾ ਪੋਸਟਮਾਰਟਮ ਦਰਬਾਰਾ ਸਿੰਘ ਗੁਰੂ ਦੇ ਦਸਤਖਤਾਂ ਨਾਲ ਹੋਇਆ ਔਰ ਸਾਡੇ ਕੋਲ ਉਹਦੀ ਕਾਪੀ ਹੈ ਔਰ ਉਹ ਕਾਪੀ ਜਨਤਕ ਤੌਰ ਤੇ ਜਾਰੀ ਹੋ ਚੁੱਕੀ ਹੈ।
ਜੀ, ਜੀ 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 ਜੀ, ਜੀ। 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 ਜੀ, ਜੀ, ਜੀ ਜੀ, ਜੀ, ਹੂੰ।
ਹੁਣ ਤੁਹਾਨੂੰ ਪਤਾ ਕਿ ਲਾਸ਼ਾਂ ਦਾ ਪੋਸਟਮਾਰਟਮ ਰਾਤ ਦੇ ਹਨੇਰੇ 'ਚ ਨਹੀਂ ਹੁੰਦਾ ਫਿਰ ਉਸ ਤੋਂ ਬਾਅਦ ਇਹਨਾਂ ਨੂੰ ਅਣਪਛਾਤੇ ਤੇ ਲਵਾਰਸ ਕਹਿ ਕੇ ਸਾੜਿਆ ਗਿਆ।
ਜੀ। ਹੂੰ।
ਹੁਣ ਦੋ ਜਿਹੜੇ ਬੱਚੇ ਸੀ ਉਹ ਭਾਈ ਹਰਮਿੰਦਰ ਸਿੰਘ ਤੇ ਭਾਈ ਬਲਧੀਰ ਸਿੰਘ, ਉਹਨਾਂ ਦੀਆਂ ਜਿਹੜੀਆਂ ਪੋਸਟਮਾਰਟਮ ਰਿਪੋਰਟ ਆ ਉਹਨਾਂ ਦੇ ਨਾਂ ਤੇ ਪਤੇ ਆ।
ਜੀ।
ਤੀਸਰੇ ਮੇਰੇ ਪਿਤਾ ਜੀ ਉੱਥੇ ਨਕੋਦਰ 5 ਫਰਵਰੀ ਸਵੇਰ ਨੂੰ ਪਹੁੰਚ ਗਏ ਸੀ ਹਸਪਤਾਲ ਤੇ ਉਹਨਾਂ ਨੇ ਮੇਰੇ ਭਰਾ ਦੀ ਪਛਾਣ ਕਰ ਲਈ ਸੀ ਤੇ ਉਹਨਾਂ ਨੇ ਲਾਸ਼ ਮੰਗੀ ਸੀ।
ਜੀ।
ਉਹਨਾਂ ਨਾਲ ਧੋਖਾ ਕੀਤਾ ਵੀ ਤੁਸੀਂ ਉੱਥੇ ਥਾਣੇ ਜਾ ਕੇ ਲਿਖਾਇਆ ਤੇ ਮਗਰੋਂ ਇਹ ਚਾਰੇ ਲਾਸ਼ਾਂ ਇਹਨਾਂ ਦੇ ਹੁਕਮਾਂ ਤੇ ਸਾੜ।
ਜੀ।
ਸੋ ਪਹਿਲਾਂ ਉਹਨਾਂ ਨੇ ਚਾਰੇ ਨੌਜਵਾਨ ਚੁਣ ਚੁਣ ਕੇ ਮਾਰੇ ਭਾਜੀ।
ਜੀ।
ਜਿਹੜੀ ਪਹਿਲੀ ਸ਼ਹਾਦਤ ਆ ਭਾਈ ਰਵਿੰਦਰ ਸਿੰਘ ਦੀ ਉੱਥੇ ਹੁੰਦੀ ਜਿੱਥੇ ਇਨੀਸ਼ੀਅਲੀ ਗੋਲੀ ਚੱਲਦੀ।
ਜੋ ਤੁਹਾਡੇ ਭਰਾ ਸਨ।
ਜਿਹੜੇ ਦੂਸਰੇ ਦੋ ਨੌਜਵਾਨ ਆ, ਹਾਂਜੀ, ਮੇਰੇ ਤੋਂ ਵੱਡੇ ਸੀ ਜੀ, 19 ਸਾਲ ਉਮਰ ਸੀ ਉਹਨਾਂ ਦੀ ਉਸ ਵੇਲੇ।
ਜੀ।
ਜਿਹੜੇ ਭਾਈ ਬਲਧੀਰ ਸਿੰਘ ਤੇ ਭਾਈ ਝਿਲਮਣ ਸਿੰਘ ਆ, ਉਤੋਂ ਕਿੰਨੀ ਦੂਰ ਇੱਕ ਖੂਹ ਆ, ਉਹ ਖੂਹ ਦੇ ਬਲਦਾਂ ਪਿੱਛੇ ਬੈਠੇ ਸੀ, ਉਹ ਬਲਦ ਵੀ ਮਰ ਗਏ ਉਹ ਖੁਰਲੀ ਦੇ ਪਿੱਛੇ ਜਿੱਥੇ ਬੈਠੇ।
ਉਹਨਾਂ ਨੂੰ ਵੀ ਗੋਲੀ ਲੱਗੀ, ਬਲਦਾਂ ਨੂੰ ਵੀ।
ਤੇ ਉਹ ਦੋਈ ਨੌਜਵਾਨ ਉੱਥੇ, ਬਲਦਾਂ ਨੂੰ ਵੀ ਗੋਲੀ ਲੱਗੀ ਜੀ। ਅਖਬਾਰਾਂ 'ਚ ਉਸ ਵੇਲੇ ਦੀਆਂ ਖਬਰਾਂ ਛਪੀਆਂ ਹੋਈਆਂ ਬਲਦਾਂ ਦੀਆਂ ਫੋਟੋ ਔਰ ਬਲਦਾਂ ਦੀ ਕੀਮਤ ਵੀ ਉਹ 'ਚ ਲਿਖੀ ਗਈ ਵੀ ਉਸ ਵੇਲੇ ਬਲਦ ਦੀ ਕੀਮਤ 5000 ਰੁਪਈਆ ਸੀ, ਜੇ ਤੁਸੀਂ ਜਸਟਿਸ ਅਜੀਤ ਸਿੰਘ ਬੈਂਸ ਦੀ ਰਿਪੋਰਟ ਪੜ੍ਹੋ।
ਜੀ ਜੀ। ਜੀ। ਜੀ।
ਉਸ ਤੋਂ ਬਾਅਦ ਜਿਹੜਾ ਹੈਗਾ ਜੀ, ਜਿਹੜਾ ਭਾਈ ਹਰਮਿੰਦਰ ਸਿੰਘ ਆ, ਉਹਨੂੰ ਆਰੇ ਚੋਂ ਕੱਢ ਕੇ ਉਹਦੇ ਮੂੰਹ 'ਚ ਗੋਲੀ ਮਾਰ ਕੇ ਉਹਨੂੰ ਸ਼ਹੀਦ ਕੀਤਾ ਗਿਆ।
ਹੂੰ।
ਔਰ ਜਦੋਂ ਉਹਨੂੰ ਪੋਸਟਮਾਰਟਮ ਕਰਨ ਲਈ ਲੈ ਕੇ ਗਏ, ਉਹ ਜਿੰਦਾ ਸੀ। ਉਦੋਂ ਬਾਅਦ ਉਹਨੂੰ ਜਲੰਧਰ ਨੂੰ ਲਿਜਾਂਦਿਆਂ ਰਾਹ 'ਚ ਖਤਮ ਕੀਤਾ ਗਿਆ ਤੇ ਜਲੰਧਰ ਜਿਹੜਾ ਹਸਪਤਾਲ ਆ ਉਹ ਕਹਿੰਦੇ ਬਰੋਟ ਡੈਡ।
ਜੀ।
ਹੁਣ ਤੁਸੀਂ ਇਹ ਦੱਸੋ ਵੀ ਇਹਨਾਂ ਨੇ ਇਹ ਜਿਹੜਾ ਦਰਬਾਰਾ ਸਿੰਘ ਗੁਰੂ ਸੀ, ਇਹ ਜਿਹੜਾ ਇਜ਼ਹਾਰ ਆਲਮ ਸੀ, ਇਹਨਾਂ ਨੂੰ ਅਕਾਲੀ ਦਲ ਦੇ ਸੀਨੀਅਰ ਮੀਤ ਪ੍ਰਧਾਨ ਬਣਾਇਆ।
ਹੂੰ।
ਪਹਿਲਾਂ ਇਹਨਾਂ ਨੇ ਇਜ਼ਹਾਰ ਆਲਮ ਨੂੰ ਟਿਕਟ ਦਿੱਤੀ, ਜਦੋਂ ਉਹਦਾ ਵਿਰੋਧ ਹੋਇਆ ਉਹਦੀ ਘਰ ਵਾਲੀ ਨੂੰ ਟਿਕਟ ਦਿੱਤੀ।
ਜੀ। ਜੀ।
ਉਸ ਤੋਂ ਬਾਅਦ ਇਹਨਾਂ ਨੇ ਉਹਦੀ ਜਿਹੜੀ ਘਰ ਵਾਲੀ ਸੀ ਇਸਤਰੀ ਅਕਾਲੀ ਦਲ ਦੀ ਪ੍ਰਧਾਨ ਬਣਾਈ ਜੀ। ਉਹਦਾ ਜਦੋਂ ਵਿਰੋਧ ਕੀਤਾ ਜਦੋਂ ਸ਼੍ਰੋਮਣੀ ਕਮੇਟੀ ਦੇ ਮੈਂਬਰਾਂ ਨੇ, ਉਦੋਂ ਬਾਅਦ ਉਹਦੇ ਕੋਲ ਇਹਨਾਂ ਨੇ ਪ੍ਰਧਾਨਗੀ ਵਾਪਸ ਲਈ।
ਜੀ। ਇਸਤਰੀ ਅਕਾਲੀ ਦਲ ਦੀ ਪ੍ਰਧਾਨ ਬਣਾਈ
ਦਰਬਾਰਾ ਸਿੰਘ, ਹਾਂਜੀ। ਫਿਰ ਦਰਬਾਰਾ ਸਿੰਘ ਜਿਹੜਾ ਗੁਰੂ ਸੀਗਾ, ਇਹਨੂੰ ਇਹਨਾਂ ਨੇ ਪਹਿਲਾਂ ਆਪਣਾ ਪ੍ਰਿੰਸੀਪਲ ਸਕੱਤਰ ਬਣਾਇਆ ਪ੍ਰਕਾਸ਼ ਸਿੰਘ ਬਾਦਲ ਨੇ ਜਦੋਂ ਮੁੱਖ ਮੰਤਰੀ ਸੀ।
ਜੀ। ਜੀ ਜੀ।
ਫਿਰ ਇਹਨੂੰ ਭਦੌੜ ਤੋਂ ਟਿਕਟ ਦਿੱਤੀ, ਬੱਸੀ ਪਠਾਣਾ ਤੋਂ ਟਿਕਟ ਦਿੱਤੀ। ਇਸ ਤੋਂ ਬਾਅਦ ਇਹਨਾਂ ਨੇ ਜਿਹੜਾ ਫਤਿਹਗੜ੍ਹ ਸਾਹਿਬ ਤੋਂ ਇਹਨੂੰ ਮੈਂਬਰ ਪਾਰਲੀਮੈਂਟ ਦੀ ਵੀ ਟਿਕਟ ਦਿੱਤੀ, ਦੋ ਵਾਰੀ ਅਸੈਂਬਲੀ ਦੀਆਂ ਟਿਕਟਾਂ ਦਿੱਤੀਆਂ।
ਹੂੰ।
ਔਰ ਕਿਉਂਕਿ ਇਹ ਦਾਗੀ ਆ ਸਾਕਾ ਨਕੋਦਰ ਦਾ, ਕਿੰਨੇ ਵਾਰੀ ਸਿੱਖ ਕੌਮ ਨੇ ਇਹਨੂੰ ਹਰਾਇਆ, ਇਹ ਇੱਕ ਵਾਰੀ ਵੀ ਜਿੱਤਿਆ ਨਹੀਂ।
ਜੀ। ਹੂੰ। ਜੀ।
ਫਿਰ ਉਸ ਤੋਂ ਬਾਅਦ ਅਕਾਲੀ ਦਲ ਤੋਂ ਅਸਤੀਫਾ ਦੇ ਕੇ ਕਾਂਗਰਸ 'ਚ ਚਲਾ ਗਿਆ। ਹੁਣ ਇਹਨਾਂ ਦੀ ਕੀ ਏਡੀ ਕੁ ਮਜਬੂਰੀ ਆ ਗਈ ਵੀ ਉਹ ਬੰਦਾ ਜਿਹੜਾ ਕਾਂਗਰਸ 'ਚ ਗਿਆ, ਤੁਹਾਨੂੰ ਛੱਡ ਕੇ ਗਿਆ, ਇਕੱਲੇ ਅਕਾਲੀ ਦਲ ਦੇ ਅਹੁਦਿਆਂ ਤੋਂ ਹੀ ਨਹੀਂ ਉਹਨੇ ਅਸਤੀਫੇ ਦਿੱਤੇ, ਉਹਨੇ ਸ਼੍ਰੋਮਣੀ ਕਮੇਟੀ ਦੇ ਵੀ ਸਾਰੇ ਅਹੁਦਿਆਂ ਤੋਂ ਅਸਤੀਫੇ ਦਿੱਤੇ।
ਹੂੰ।
ਉਸ ਤੋਂ ਬਾਅਦ ਉਹਨੂੰ ਲਿਆਣ ਕੇ ਤੁਸੀਂ ਸਲਾਹਕਾਰ ਬਣਾ ਰਹੇ ਹੋ ਐਕਟਿੰਗ ਪ੍ਰੈਜ਼ੀਡੈਂਟ ਦਾ, ਫਿਰ ਉਹ ਗੁਨਾਹਾਂ ਦੀ ਮਾਫੀ ਕਿੱਦਾਂ ਹੋਊਗੀ? ਜਿਹੜੇ ਗੁਨਾਹ ਕੀਤੇ ਵੀ ਤੁਹਾਨੂੰ ਅਹਿਸਾਸ ਹੀ ਨਹੀਂ।
ਤੁਸੀਂ ਹੁਣ ਮੁੱਖ ਮੰਗ ਕੀ ਰੱਖੀ ਹੈ ਜੀ? ਇਸ ਪੱਤਰ 'ਚ ਮੰਗ ਕੀ ਰੱਖੀ ਹੈ ਜੋ ਤੁਸੀਂ?
ਅਸੀਂ ਜਥੇਦਾਰ ਸਾਹਿਬ ਨੂੰ ਅਸੀਂ ਜਥੇਦਾਰ ਸਾਹਿਬ ਨੂੰ ਇਹ ਬੇਨਤੀ ਕੀਤੀ ਆ ਕਿ ਜਿੱਦਣ ਪੰਜਾਂ ਸਿੰਘ ਸਾਹਿਬਾਨ ਨੇ ਸਜ਼ਾ ਸੁਣਾਉਣੀ ਆ ਅਕਾਲੀ ਦਲ ਦੇ ਪ੍ਰਧਾਨ ਨੂੰ ਤੇ ਉਹਦੇ ਨਾਲ ਦਿਆਂ ਨੂੰ, ਉਦੋਂ ਇਸ ਗੱਲ ਨੂੰ ਧਿਆਨ 'ਚ ਰੱਖਣ ਕਿ ਜਿਹੜੇ ਬੱਚਿਆਂ ਨੇ ਗੁਰੂ ਗ੍ਰੰਥ ਸਾਹਿਬ ਜੀ ਦੇ ਆਦਰ ਸਤਿਕਾਰ 'ਚ ਸ਼ਹਾਦਤਾਂ ਦੀ ਦਾਤ ਪ੍ਰਾਪਤ ਕੀਤੀ ਆ, ਉਹਨਾਂ ਦੇ ਕਾਤਲਾਂ ਨੂੰ ਅਕਾਲੀ ਦਲ ਨੇ ਨਵਾਜਿਆ, ਉਹਨਾਂ ਦੀ ਪੁਸ਼ਤ ਪਨਾਹੀ ਕੀਤੀ, ਉਹਨਾਂ ਨੂੰ ਬਚਾਇਆ, ਉਹਨਾਂ ਨੂੰ ਉੱਚੀਆਂ ਪੋਸਟਾਂ ਦਿੱਤੀਆਂ ਤੇ ਅਜੇ ਤੱਕ ਦੇ ਰਹੇ ਆ।
ਜੀ ਜੀ, ਜੀ, ਹੂੰ
ਇੰਨਾ ਸਾਰਾ ਕੁਝ ਹੋਣ ਦੇ ਬਾਵਜੂਦ ਆਪਣੇ ਗੁਨਾਹਾਂ ਦੀ ਮਾਫੀ ਜਾਚਦੇ ਹੋਏ ਇੱਕ ਗੁਨਾਹਗਾਰ ਨੂੰ ਤੁਸੀਂ ਆਪਣਾ ਜਿਹੜਾ ਚੀਫ ਐਡਵਾਈਜ਼ਰ ਬਣਾ ਰਹੇ ਹੋ। ਤੇ ਉਹਨਾਂ ਨੂੰ ਕਿਹਾ ਵੀ ਜਿੱਦਣ ਤੁਸੀਂ ਸਜ਼ਾ ਦੇਣੀ ਆ, ਇਸ ਗੱਲ ਨੂੰ ਧਿਆਨ 'ਚ ਰੱਖ ਕੇ ਜਿਹੜੇ ਪੰਜੇ ਜਥੇਦਾਰ ਆ ਆਪਣਾ ਫੈਸਲਾ ਉਸ ਨਾਲ ਵੀ ਸਾਡੇ ਜਿਹੜੇ ਜ਼ਖਮਾਂ ਤੇ ਬਾਰ-ਬਾਰ ਲੂਣ ਭੁੱਕਿਆ ਇਹਨਾਂ ਨੇ, ਚਾਹੇ ਉਹਨੂੰ ਮੁੱਖ ਸਕੱਤਰ ਆਪਣਾ ਪ੍ਰਿੰਸੀਪਲ ਸਕੱਤਰ ਬਣਾ ਕੇ, ਚਾਹੇ ਇਹਨਾਂ ਨੂੰ ਮੈਂਬਰ ਪਾਰਲੀਮੈਂਟ ਦੀਆਂ ਜਾਂ MLA ਦੀਆਂ ਟਿਕਟਾਂ ਦੇ ਕੇ, ਜਾਂ ਉਹਨੂੰ ਪੰਜਾਬ ਵਕਫ ਬੋਰਡ ਦਾ ਚੇਅਰਮੈਨ ਬਣਾ ਕੇ, ਜਾਂ 2001 'ਚ ਜਦੋਂ ਇਹਨਾਂ ਨੇ ਜਿਹੜੀ ਜਸਟਿਸ ਗੁਰਨਾਮ ਸਿੰਘ ਕਮਿਸ਼ਨ ਦੀ ਅਧੂਰੀ ਰਿਪੋਰਟ ਵਿਧਾਨ ਸਭਾ 'ਚ ਰੱਖ ਕੇ ਖਾਨਾ ਪੂਰਤੀ ਕਰਕੇ ਨਾ ਉੱਤੇ ਬਹਿਸ ਕਰਵਾਈ, ਨਾ ਉੱਤੇ ਅੱਜ ਤੱਕ ਕੋਈ ਐਕਸ਼ਨ ਟੇਕਨ ਰਿਪੋਰਟ ਇਸ਼ੂ ਹੋਈ।
ਹੂੰ ਜੀ। ਬਹੁਤ ਹੂੰ ਜੀ।
ਸੋ ਇਹ ਜਿਹੜੇ ਆ, ਜੇ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ, ਜਿਹੜਾ ਬਰਗਾੜੀ ਦਾ ਸਾਕਾ ਆ, ਉਹ ਨਕੋਦਰ ਦੇ ਸਾਕੇ ਤੋਂ ਕੋਈ ਵੱਖਰਾ ਨਹੀਂ ਗਾ।
ਜੀ।
ਇਹ ਜਿਹੜੇ ਦੋਏ ਸਾਕੇ ਆ ਉਹਨਾਂ ਦੀ ਇੱਕੋ ਜਿਹੀ ਇੰਪੋਰਟੈਂਸ ਆ, ਔਰ ਦੋਏ ਸਾਕੇ ਜਿਹੜੇ ਹੈਗੇ ਆ ਇਹਨਾਂ ਨੇ ਦੋਸ਼ੀਆਂ ਦੀ ਪੁਸ਼ਤ ਪਨਾਹੀ ਕੀਤੀ ਆ ਤੇ ਇਹਦੇ ਲਈ ਇਹ ਜਿਹੜੇ ਗੁਨਾਹਗਾਰ ਆ ਤੇ ਇਹਨਾਂ ਗੁਨਾਹਗਾਰਾਂ ਨੂੰ ਅਕਾਲ ਤਖਤ ਸਜ਼ਾ ਦੇਵੇ, ਸਾਡੀ ਇਹ ਮੰਗ ਹੈ।
ਜੀ, ਬਹੁਤ ਬਹੁਤ ਸ਼ੁਕਰੀਆ ਜੀ DainikSavera ਲਈ ਸਮਾਂ ਕੱਢਣ ਵਾਸਤੇ ਹਰਿੰਦਰ ਸਿੰਘ ਜੀ, ਬਹੁਤ ਸ਼ੁਕਰੀਆ ਜੀ।
ਧੰਨਵਾਦ ਜੀ ਨੀਲ ਭੁਲਿੰਦਰ ਜੀ, ਬਹੁਤ ਧੰਨਵਾਦ।
देश दुनिया की हर खबर सबसे पहले देखने के लिए फॉलो करें DainikSavera TV, YouTube, Facebook, Instagram, X और व्हाट्सएप चैनल पर।